ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਬੁਰਜ ਢਿੱਲਵਾਂ ਆਏ ਅੱਜ। ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ, ਸੇਲ ਆ। ਤੇ ਬਾਕੀ ਬਾਈ ਦੇ ਐਡ ਕਰੀ ਵੀ ਆ ਮਨਵੀਰ ਡੇਅਰੀ ਫਾਰਮ, ਠੀਕ ਹੈ ਜੀ। ਬਾਕੀ ਨੰਬਰ ਵੀ ਲਿਖਿਆ ਵਾ, ਬਾਕੀ ਆਪਾਂ ਬਾਈ ਨੂੰ ਕਰਦੇ ਹਾਂ ਗੱਲਬਾਤ ਰੇਟ ਰੂਟ ਦੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਨਾਂ ਜਸਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਨੰਬਰ ਦੱਸੋ ਜੀ ਆਪਣਾ।
7087209842 ਜੀ।
ਠੀਕ ਹੈ ਜੀ।
ਇੱਕ ਦੂਜਾ ਨੰਬਰ 70879 93271 ਜੀ।
ਹਾਂਜੀ, ਦੋ ਜੀ ਇੰਟਰਵਿਊ ਹੈ ਗਾਂ ਦੀ ਆਪਣੀ ਪਹਿਲੀ ਦੀ।
ਇਹ ਜੀ ਦੂਜਾ ਸੂਆ ਵਹਿੜਾ।
ਠੀਕ ਹੈ ਜੀ।
ਪਹਿਲਾਂ ਨੇ ਦਿੱਤਾ ਇਹਨੇ 18-19 ਕਿਲੋ ਦੁੱਧ ਜੀ।
ਠੀਕ ਹੈ ਜੀ।
ਠੰਡੀ ਠੁੰਡੀ ਬਹੁਤ ਆ।
ਠੀਕ ਹੈ ਜੀ।
ਹਲੇ ਸਿੰਗ ਸਿੰਗੀ ਆ, ਊਂ ਠੰਡੀ ਹੈ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਦੰਦ ਤੋਂ। ਠੀਕ ਹੈ।
ਥਣ ਥਣ ਬਹੁਤ ਚੰਗਾ ਲੱਗਿਆ।
ਠੀਕ ਹੈ ਜੀ।
ਹੱਥੀ ਚਵਾਈ ਚਵਾਈ ਵਾਲਾ ਜੀ।
ਠੀਕ। ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਗਾਂ ਬਹੁਤ ਵਧੀਆ ਸੀਲ ਆ ਜੀ, ਦੇਖ ਸਕਦੇ ਹੋ। ਬਾਕੀ ਪਰ ਲੈਂਦੇ ਆ ਬਾਈ ਤੋਂ ਡਿਟੇਲ ਰੇਟ ਰੂਟ ਦੀ। ਤੇ ਮੋੜ ਲਾ ਵੀਰੇ, ਫੇਸਬੁੱਕ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਸਿੰਗ ਸੁੰਗ ਦਿੰਦੀ ਜੀ, ਠੀਕ ਹੈ ਜੀ। ਕਿੰਨੇ ਕੁ ਦਿਨ ਰਹਿ ਗਏ ਵੀਰੇ ਸੂਣ ਦੇ?
ਇਹਦਾ ਜੀ 10 ਦਿਨ ਪਏ ਆ ਜੀ।
ਬਾਈ ਜੀ 10 ਕੁ ਦਿਨ ਪਏ ਆ ਜੀ।
ਦੁੱਧ ਦੇ ਦੂ ਐਤਕੀ ਇਹ 22-23 ਕਿਲੋ ਜੀ।
ਠੀਕ ਹੈ ਜੀ। ਬਾਈ ਜੀ ਦੁੱਧ ਦੇ ਦੂ 22-23 ਕਿਲੋ, ਦੇਖ ਸਕਦੇ ਹੋ। ਤੇ 10 ਕੁ ਦਿਨ ਬਾਈ ਜੀ ਕਹਿੰਦਾ ਰਹਿੰਦੇ ਆ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਦਾ ਜਿੰਨਾ ਮਰਜ਼ੀ ਕਰਾ ਲੈ ਬਾਈ।
ਠੀਕ ਹੈ ਜੀ।
60,000 ਦੀ ਦੇ ਦਾਂਗੇ, ਫਿਕਸ ਪ੍ਰਾਈਸ ਆ।
ਠੀਕ।
ਮਾਣ ਤਾਨ ਕਰ ਦਾਂਗੇ ਮਾੜਾ ਮੋਟਾ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਬਾਈ 60,000 ਰੁਪਏ ਦੀ ਬਾਈ ਜੀ ਕਹਿੰਦਾ।
ਠੰਡੀ ਠੰਡੀ ਬਹੁਤ ਆ ਬਾਈ।
ਠੀਕ ਹੈ ਜੀ। ਬਾਕੀ ਬਾਈ ਜੀ ਕਹਿੰਦਾ ਮਾਣ ਤਾਨ ਕਰ ਦਾਂਗੇ। ਠੀਕ ਹੈ ਜੀ। ਹਾਂਜੀ, ਅਗਲਾ ਨੰਬਰ ਦਿਖਾਓ ਜੀ।
ਇਹ ਵੀ ਬਾਈ ਦੂਜਾ ਸੂਆ, ਮੂੰਹੋਂ ਛੇ ਦੰਦ ਆ।
ਠੀਕ ਹੈ ਜੀ।
ਕਹਿਣ ਵਾਲੀ ਇੱਕ ਚੈੱਕ ਕਰਾ ਦਿੰਦੇ ਅਗਲੇ ਨੂੰ।
ਠੀਕ ਹੈ ਜੀ।
ਕੰਨੀ ਵਾਲਾ ਦੰਦ ਖੜਾ ਬਾਈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਇਹਨੇ ਪਹਿਲਾਂ ਨੇ ਦਿੱਤਾ ਬਾਈ 24-25 ਕਿਲੋ ਦੁੱਧ।
ਠੀਕ ਹੈ ਜੀ।
ਐਤਕੀ ਦੇ ਦੂਗੀ 27-28 ਕਿਲੋ ਦੁੱਧ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਥਣ ਥੁਣ ਦੇਖ ਸਕਦੇ ਹੋ, ਚੱਡਾ ਚੁੱਡਾ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਫੇਸ ਫੂਸ ਦੇਖ ਸਕਦੇ ਹੋ। ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਮੁੱਠੀ ਵਾਲਾ ਥਣ ਲੱਗਿਆ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ ਜੀ। ਮੋੜ ਲਾ ਭਰਾ। ਹਾਂਜੀ ਬਾਈ ਜੀ, ਕਿੰਨਾ ਕੁ ਟਾਈਮ ਰਹਿ ਗਿਆ ਜੀ ਇਹਦਾ?
ਇਹਦੇ 10 ਦਿਨ ਪਿਆ ਵੱਛੀ ਦੇ ਜੇ ਬਾਈ।
ਠੀਕ।
ਬਾਨਾ ਬੁੰਨਾ ਨੇ ਬਹੁਤ ਆ।
ਠੀਕ ਹੈ ਜੀ ਬਾਈ, 10 ਕੁ ਦਿਨ ਪਿਆ ਜੀ ਵੱਛੀ ਦੇ ਤੇ। ਦੇਖ ਸਕਦੇ ਹੋ, ਦੰਦ ਤੁਹਾਨੂੰ ਤੁਹਾਡੇ ਸਾਹਮਣੇ ਜੀ। ਤੇ ਹਾਂਜੀ ਬਾਈ ਜੀ, ਕੀ ਰੇਟ ਰੂਟ ਆ ਜੀ ਇਹਦਾ?
ਇਹਦਾ ਬਾਈ 75,000 ਰੁਪਈਆ।
ਬਾਈ 75,000 ਰੁਪਏ ਬਾਈ ਜੀ ਰੇਟ ਕਰਦਾ। ਮਾਣ ਤਾਨ ਹੋ ਜੂ ਵੀਰੇ?
ਹਾਂ, ਮਾਣ ਤਾਨ ਕਰ ਦਿਆਂਗੇ ਬਾਈ।
ਠੀਕ ਹੈ ਜੀ, ਠੀਕ ਹੈ।
ਬਾਕੀ ਇਹਦਾ ਢਿੱਲ ਢੁੱਲ ਬਹੁਤ ਪਈ ਆ ਬਾਈ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ।
ਇਹ ਤਾਂ ਬਹੁਤ ਬਣਨਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
10 ਦਿਨ ਰਹਿ ਗਏ ਜੀ। ਠੀਕ ਹੈ ਜੀ, 10 ਦਿਨ ਰਹਿ ਗਏ ਜੀ।
6 ਦੰਦ ਆ ਇਹ ਮੂੰਹੋਂ ਬਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਅਗਲਾ ਨੰਬਰ 3 ਨੰਬਰ ਦਿਖਾਓ ਜੀ, ਇਹਦੀ ਬਾਰੇ ਦੱਸੋ।
ਇਹ ਪਲੂਣ ਵੱਛੀ ਆ ਬਾਈ, ਦੋ ਦੰਦ ਆ ਮੂੰਹੋਂ।
ਠੀਕ ਹੈ ਜੀ।
ਇਹ ਖੁਦ ਡੈਨਮਾਰਕ 50053 ਦੀ ਆ।
ਠੀਕ ਹੈ ਜੀ।
ਆ ਦੰਦ ਦਿਖਾ।
ਦੇਖ ਸਕਦੇ ਹੋ ਜੀ।
ਰੇਨਲ ਦੋ ਦੰਦ ਆ ਬਾਈ।
ਠੀਕ ਹੈ ਜੀ, ਠੀਕ ਹੈ।
ਇਹ ਆਪ ਡੈਨਮਾਰਕ ਦੀ ਆ ਬਾਈ 50053 ਦੀ।
ਠੀਕ ਹੈ ਜੀ।
ਇਹਦੇ ABS ਦਾ ਸੀਮਨ ਲੱਗਿਆ ਹੋਇਆ।
ਠੀਕ ਹੈ ਜੀ।
ਫਾਰਮ ਚੋਂ ਬੈੜ ਆਈ ਆ, ਇਹਦੇ ਪਏ ਆ ਬਾਈ ਮਹੀਨਾ ਪਿਆ ਸਹੀ।
ਠੀਕ ਹੈ ਜੀ, ਚਾਰੇ ਥਣ ਬਰਾਬਰ ਹੈ ਇਹਦੇ ਨੂੰ ਦੱਸਿਓ ਜੀ।
ਹਾਈਟ ਬਹੁਤ ਆ ਬਾਈ ਵੱਛੀ ਦੀ, ਕੱਦ ਕੁੱਦ ਪੂਰਾ ਹੋਆ।
ਠੀਕ ਹੈ ਜੀ, ਕੱਦ ਕੁੱਦ ਤੁਹਾਡੇ ਸਾਹਮਣੇ ਹੈ ਜੀ। ਤੇ ਲੈਣੇ ਬਾਈ ਤੋਂ ਡਿਟੇਲ। ਬਸ ਵੀਰੇ ਮੋੜ ਲਿਆ। ਦੇਖ ਸਕਦੇ ਹੋ ਭਰਾ ਫੇਸ ਫੂਸ। ਠੀਕ ਹੈ ਜੀ, ਬਾਕੀ ਬਾਈ ਨੇ ਡਿਟੇਲ ਆਪਾਂ ਨੂੰ ਦੱਸ ਵੀ ਦਿੱਤੀ। ਕਿੰਨੇ ਕੁ ਦਿਨ ਲਊ ਵੀਰੇ ਸੂਣ ਦੇ?
ਇਹਦਾ ਮਹੀਨਾ ਪਿਆ ਬਾਈ ਹਜੇ ਇੱਕ।
ਹਲੇ ਵੀਰੇ ਮਹੀਨਾ ਕੁ ਪਿਆ ਜੀ ਬਾਈ ਜੀ ਕਹਿੰਦਾ। ਤੇ ਦੇਖ ਸਕਦੇ ਹੋ। ਤੇ ਪੁੱਛਦੇ ਹਾਂ ਬਾਈ ਤੋਂ ਆਪਾਂ ਰੇਟ। ਹੁਣ ਵੱਛੀ ਆ ਜੀ।
ਦੀ ਬਾਈ ਬਹੁਤ ਆ, ਜਿਵੇਂ ਮਰਜ਼ੀ ਬੈਠੇ ਰਵੇਂ ਤੇ ਥੱਲੇ।
ਠੀਕ ਹੈ ਜੀ। ਥਣ ਥੁਣ ਟੋਕਰਾ ਲੱਗਿਆ ਬਾਈ, ਦੇਖ ਸਕਦੇ ਹੋ ਥਣ ਥੁਣ ਵੀ। ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਇਹਦਾ ਬਾਈ ਅੱਜ ਦਾ ਰੇਟ ਆ 55,000 ਰੁਪਈਆ।
ਠੀਕ ਹੈ ਜੀ।
ਜਿੱਦੇ ਤਿਆਰ ਹੋ ਗਈ ਉਹਦੇ ਰੇਟ ਦਾ ਅੱਡ ਕਰਾਂਗੇ ਬਾਈ।
ਠੀਕ ਹੈ ਜੀ। ਬਾਈ ਜੀ ਹੁਣ ਜੇ ਕਿਸੇ ਨੂੰ ਚਾਹੀਦੀ ਤਾਂ ਹੁਣ ਬਾਈ ਕਹਿੰਦਾ 55,000 ਰੁਪਇਆ।
ਆ ਹਾਈਟ ਦੇਖ ਲਓ ਬਾਈ, ਜਮਾਂ ਬਰਾਬਰ ਆਉਂਦੀ ਆ ਮੇਰੇ।
ਠੀਕ ਹੈ ਜੀ, ਠੀਕ ਹੈ।
ਦੋ ਦੰਦ ਬੱਚਾ ਹਜੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੈ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.